ਗਈ। ਸੜਕੀ ਹਾਦਸਾ ਸੁਨਾਮ ਤੋਂ ਲਹਿਰਾ ਗਾਗਾ ਰੋਡ ਤੇ ਵਾਪਰਿਆ, ਜਿੱਥੇ ਇੱਕ ਪਿਤਾ ਆਪਣੀ ਲੜਕੀ ਨੂੰ ਕਾਲਜ ਛੱਡਣ ਜਾ ਰਿਹਾ ਸੀ, ਪਰ ਉਸ ਨੂੰ ਇਹ ਪਤਾ ਨਹੀਂ ਸੀ ਕਿ ਹੁਣ ਉਸ ਦੀ ਧੀ ਨੇ ਕਦੇ ਉਸ ਨੂੰ ਨਹੀਂ ਮਿਲਣਾ। ਰਸਤੇ ਦੇ ਵਿੱਚ ਹੀ ਪਿਤਾ ਦੀਆਂ ਅੱਖਾਂ ਸਾਹਮਣੇ ਇੰਨਾ ਵੱਡਾ ਭਾਣਾ ਵਾਪਰ ਗਿਆ ਕਿ ਕੁੜੀ ਦੀ ਜਾਨ ਚਲੀ ਗਈ। ਉਧਰ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਨੂੰ ਵੀ ਫੜ ਲਿਆ ਜਾਵੇਗਾ।
ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰਾਸਿੰਗ ਕਰਨ ਵੇਲੇ ਟਰਾਲੇ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ, ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਇਹਦੇ ਫਾਦਰ ਸਾਹਿਬ ਗੁੜੀਆ ਦੇ, ਉਹ ਵੀ ਕਾਫੀ ਸੱਟਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ।
ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਪੁਲਿਸ ਤੇ ਮੰਗ ਕਰਦੇ ਹਾਂ ਜੋ ਟਰਾਲੇ ਵਾਲਾ ਹੈ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਅਰੈਸਟ ਕਰਕੇ ਲਿਆਂਦਾ ਜਾਵੇ। ਜੋ ਵੀ ਘਟਨਾ ਹੈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਾਂਗੇ, ਗਰੀਬ ਪਰਿਵਾਰ ਆ।
ਹਾਕਮ ਸਿੰਘ ਪੁੱਤਰ ਭਾਨ ਸਿੰਘ ਵਾਸੀ ਛਾਜਲੀ ਆਪਣੀ ਬੇਟੀ ਨੂੰ ਛੱਡਣ ਖੋਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸੁਨਾਮ ਸਾਈਡ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ। ਜੋ ਵਿਚਕਾਰਲਾ ਟਰਾਲਾ ਸੀ, ਜਿਹਦਾ ਇਹ ਨੰਬਰ ਨਹੀਂ ਦੇਖ ਸਕੇ, ਤੇ ਉਹਦੇ ਥੱਲੇ ਇਹ ਲੜਕੀ ਆ ਗਈ, ਇਹਦੀ ਮੌਕਾ ਤੇ ਮੌਤ ਹੋ ਗਈ ਆ। ਹਾਕਮ ਸਿੰਘ ਜ਼ਖਮੀ ਹੋ ਗਿਆ ਤੇ ਪੁਲਿਸ ਤਫਤੀਸ਼ ਜਾਰੀ ਹੈ। ਜਲਦੀ ਹੀ ਦੋਸ਼ੀਆਂ ਨੂੰ ਟਰੇਸ ਕਰਕੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਮੌਕੇ ਤੋਂ ਫਰਾਰ ਹੋ ਗਿਆ ਜੀ।
ਪਿਤਾ ਜੋ ਕਿ ਆਪਣੀ ਲੜਕੀ ਨੂੰ ਕਾਲਜ ਛੱਡਣ ਜਾ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਇਹ ਵੱਡਾ ਭਾਣਾ ਵਾਪਰ ਗਿਆ। ਦਰਅਸਲ ਇੱਥੇ 23 ਸਾਲਾ ਲੜਕੀ ਦੀ ਜਾਨ ਚਲੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਿਤਾ ਜਿਹੜਾ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਧੀ ਨੂੰ ਕਾਲਜ ਛੱਡਣ ਜਾ ਰਿਹਾ ਸੀ ਕਿ ਧੁੰਦ ਦੇ ਕਾਰਨ ਪਿੱਛੋਂ ਆ ਰਹੇ ਟਰੱਕ ਨੇ ਮੋਟਰਸਾਈਕਲ ਦੇ ਟੱਕਰ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਕਿ ਲੜਕੀ ਜਿਹੜੀ ਹੈ ਉਹ ਸੜਕ ਤੇ ਡਿੱਗ ਜਾਂਦੀ ਹੈ ਤੇ ਟਰੱਕ ਵੱਲੋਂ ਕੁੜੀ ਨੂੰ ਦਰੜ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੌਕੇ ਤੇ ਲੜਕੀ ਦੀ ਜਾਨ ਚਲੀ ਗਈ ਹੈ। ਪੁਲਿਸ ਪਹੁੰਚੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲਈ ਗਈ ਹੈ ਤੇ ਲੜਕੀ ਦੇ ਪਿਤਾ ਜੋ ਜ਼ਖਮੀ ਹੋਏ ਸਨ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਸੰਗਰੂਰ ਦੇ ਹਲਕਾ ਸੁਨਾਮ ਦੀ ਇਹ ਖਬਰ ਹੈ, 23 ਸਾਲਾ ਲੜਕੀ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਗਈ। ਸੜਕੀ ਹਾਦਸਾ ਸੁਨਾਮ ਤੋਂ ਲਹਿਰਾ ਗਾਗਾ ਰੋਡ ਤੇ ਵਾਪਰਿਆ, ਜਿੱਥੇ ਇੱਕ ਪਿਤਾ ਆਪਣੀ ਲੜਕੀ ਨੂੰ ਕਾਲਜ ਛੱਡਣ ਜਾ ਰਿਹਾ ਸੀ, ਪਰ ਉਸ ਨੂੰ ਇਹ ਪਤਾ ਨਹੀਂ ਸੀ ਕਿ ਹੁਣ ਉਸ ਦੀ ਧੀ ਨੇ ਕਦੇ ਉਸ ਨੂੰ ਨਹੀਂ ਮਿਲਣਾ। ਰਸਤੇ ਦੇ ਵਿੱਚ ਹੀ ਪਿਤਾ ਦੀਆਂ ਅੱਖਾਂ ਸਾਹਮਣੇ ਇੰਨਾ ਵੱਡਾ ਭਾਣਾ ਵਾਪਰ ਗਿਆ ਕਿ ਕੁੜੀ ਦੀ ਜਾਨ ਚਲੀ ਗਈ। ਉਧਰ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਨੂੰ ਵੀ ਫੜ ਲਿਆ ਜਾਵੇਗਾ।
ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰਾਸਿੰਗ ਕਰਨ ਵੇਲੇ ਟਰਾਲੇ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ, ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਇਹਦੇ ਫਾਦਰ ਸਾਹਿਬ ਗੁੜੀਆ ਦੇ, ਉਹ ਵੀ ਕਾਫੀ ਸੱਟਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ।
ਕੀ ਮੰਗ ਕਰਦੇ ਸੀ ਪੁਲਿਸ ਤੇ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਅਰੈਸਟ ਕਰਕੇ ਲਿਆਂਦਾ ਜਾਵੇ। ਜੋ ਵੀ ਘਟਨਾ ਹੈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਾਂਗੇ, ਗਰੀਬ ਪਰਿਵਾਰ ਆ।
ਹਾਕਮ ਸਿੰਘ ਪੁੱਤਰ ਭਾਨ ਸਿੰਘ ਵਾਸੀ ਛਾਜਲੀ ਆਪਣੀ ਬੇਟੀ ਨੂੰ ਛੱਡਣ ਖੋਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸੁਨਾਮ ਸਾਈਡ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ।